अलैक जिस तरीके से आपको पता है कि रात एक ना कार गिर गई थी ए, होंडा, होंडा ही वालों की है ये सरंद रेस्टोरेंट फ्लोडिंग से गिरी थी जहाँ से थोड़े दिन पहले एक बस गिरी थी उसी जगह ये भी आ गई तकरीबन दो ढाई किलोमीटर दूर ये गाड़ी आ गई है जाँ। ये थोड़ा हेड है यहाँ पे एक जा रही है दिल्ली की साइड और एक जा रही है उधर अपना राजस्थान की साइड तो यहाँ पर आगे ये गाड़ी रुकी है अभी देखती जाएगी इन किस तरह का माहौल होगा किस तरह से होगा वीडियो के अंतर बनाए रुकी ਸੀ ਨੇ ਹਰਦੇਵ ਜੀ ਕੇ ਡਿਗਰੀ ਤੁਹਾਨੂੰ ਜੇ 10 ਵਜੇ ਇਨਫੋਰਮੇਸ਼ਨ ਆਈ ਸੀ ਕੇ ਉਰੇ ਸੌਂਡਾ ਹੈਡ ਕਨਾਲ ਤੇ ਨਾ ਉਥੇ ਹੈਡ ਤੇ ਕੋਈ ਗੱਡੀ ਥੱਲੇ ਫਸੀ ਹੋਈ ਹੈ ਹੁੰਡਾ ਐਵੇਨਿਊ ਕਰਕੇ ਤਾਂ ਅਸੀਂ ਫਿਰ ਉਥੇ ਗੋਤਾਖੋਰ ਬੁਲਾ ਲਏ ਸੀਗੇ ਤੇ ਗੋਤਾਖੋਰ ਬੁਲਾ ਕੇ ਉਥੋਂ ਗੱਡੀ ਕੱਢੀ ਹੈ ਹੁੰਡਾ ਐਵੇਨਿਊ ਹੈ ਵੇਟ ਕਰ ਇਹਨਾਂ ਦੇ ਮੀਨ ਟਾਈਮ ਜਿਹਨਾਂ ਦੀ ਉਹ ਗੱਡੀ ਸੀਗੀ ਉਹਨਾਂ ਦੇ ਵੀ ਪਰਿਵਾਰ ਵਾਲੇ ਉਥੇ ਆ ਗਏ ਸੀਗੇ ਇਹ ਗੱਡੀ ਸੀਗੀ ਸੰਤੋਸ਼ ਕੁਮਾਰ ਨੇ ਮੰਡੀ ਗੰਦਗੜ ਦੇ 35 ਸਾਲ ਨੇ ਉਹ ਰਾਤ ਨੂੰ ਕਰ ਆਪਣੇ ਘਰੋਂ ਗਏ ਸੀ ਗੱਡੀ ਲੈ ਕੇ ਤੇ ਉਹ ਗੱਡੀ ਹੁਣ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਉਹਨੇ ਅਚਾਨਕ ਗੱਡੀ ਲਈ ਗੱਡੀ ਚ ਵੈਸੇ ਸਾਨੂੰ ਮਿਲਿਆ ਕੁਝ ਨਹੀਂ ਹੈਗਾ ਮਤਲਬ ਉਹ ਸੰਤੋਸ਼ ਕੁਮਾਰ ਵੀ ਨਹੀਂ ਸੀ ਗੱਡੀ ਚ ਤੇ ਗੱਡੀ ਰਸੇ ਕੇਅਰ ਚ ਹੈ ਤੇ ਮਤਲਬ ਚਲਾ ਕੇ ਆਇਆ ਲੱਗਦਾ ਹੈ ਚਲਾ ਕੇ ਇੰਦਨਿਆ ਚਾਹੇ ਸਰ ਪਤਾ ਲੱਗਿਆ ਵੀ ਕਿੰਨੇ ਕੁ ਬੰਦੇ ਉਸ ਦੇ ਗੱਡੀ ਦੇ ਵਿੱਚ ਜੀ ਦੇਖੋ ਜੋ ਪਰਿਵਾਰ ਵਾਲਿਆਂ ਨੇ ਦੱਸਿਆ ਉਹ ਕੱਟਲੇ ਉਹਨਾਂ ਦੇ ਜਿਹੜੇ ਸੰਤੋਸ਼ ਕੁਮਾਰ ਸੀਗੇ ਉਹ ਕਰ ਲਈ ਸੀ ਠੀਕ ਹੈ ਜੀ ਜੋ ਗੱਡੀ ਚਲਾ ਰਹੇ ਸੀ ਜੀ ਹਾਂ ਜੀ ਕੱਲ ਕਿਤੇ ਵੇ ਪਤਾ ਲੱਗਾ ਸੀ ਫਲੂਟਿੰਗ ਰੈਸਟੋਰੈਂਟ ਦੇ ਕੋਲੋਂ ਗਿਰੀ ਸੀ ਗੱਡੀ ਨਹੀਂ ਤੇ ਹਲੇ ਕੋਈ ਇਹਦੀ ਗੱਲ ਨਹੀਂ ਹਲੇ ਤਾਂ ਅਸੀਂ ਤਾਂ ਸਾਰੀ ਕਨਾਲ ਦੇ ਨਾਲ-ਨਾਲ ਦੇਖ ਰਹੇ ਹਾਂ ਕਿ ਕਿੱਥੋਂ ਅੰਦਰ ਐਂਟਰ ਕੀਤੀ ਹੈ ਜੋ ਦੇਖ ਰਹੇ ਆ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਉੱਥੇ ਸਾਰੀਆਂ ਲੱਗੀਆਂ ਤੇ ਗੋਤਾਖੋਰਾਂ ਵੱਲੋਂ ਹੋਏ ਬਾਕੀ ਡ라이ਵਰ ਦੀਪਾਲ ਜੀ ਕਿਤੇ ਹਰੀ ਹਾਂਜੀ ਉਹ ਗੋਤਾ ਖੋਰਾ ਨੇ ਜੀ ਜੇ ਕੋਈ ਤਾਂ ਵਰਸਟ ਕੇਸ ਜੇ ਉਹ ਵਿੱਚ ਹੋਏ ਤੇ ਉਹਨਾਂ ਦੀ ਡੈਥ ਹੋ ਗਈ ਹੋਈ ਤਾਂ ਉਹ ਤੇਰੇ ਗੋਤਾ ਖੋਰਾ ਦੀ ਉੱਥੇ ਟੀਮ ਸੀ ਜੀ ਉਹਨਾਂ ਨੇ ਸਾਰਾ ਉਹਨਾਂ ਦੇ ਅੱਗੇ ਚੈਨਲ ਹੁੰਦਾ ਹੈ ਉਹਨਾਂ ਨੇ ਸਾਰੇ ਥਾਂ ਮੈਸੇਜ ਲਾਤਾ ਹੈ ਜੇ ਕਿਤੇ ਕੋਈ ਬੋਡੀ ਸਭ ਕੀ ਕੰਮ ਸਕੇ ਆ ਸਿਵੀ ਸਾਰੇ ਥਾਣਿਆਂ ਚ ਜਿਹੜੇ ਨਹਿਰ ਦੇ ਨਾਲ ਲੱਗਦੇ ਲੱਗਦੇ ਥਾਣੇ ਉਹਨਾਂ ਨੇ ਮੈਸੇਜ ਲਾ ਰਹੇ ਨੇ ਸਰ ਕੀ ਕੰਮ ਕਰਦੇ ਕਰਦੇ ਇਹਨਾਂ ਦਾ ਜੀ ਗੋਵਿੰਦਗੜ੍ਹ ਕੋਨੇ ਉੱਥੇ ਕੋਈ ਮਤਲਬ ਕੋਈ ਬਿਜ਼ਨਸ ਵਗੈਰਾ ਕੋਈ ਛੋਟਾ ਹੁੰਦਾ ਹੈ ਇਸ ਕਰਕੇ ਜੋ ਹੁਣ ਤੱਕ ਇਨੀਸ਼ੀਅਲ ਪਤਾ ਹੈ